ਅਮਰੀਕਾ ਦੇ ਰੋਗ ਨਿਯੰਤਰਣ ਕੇਂਦਰਾਂ ਨੂੰ ਇਸ ਗਰਮੀ ਦੇ ਵਿੱਚ ਕੈਨੇਡਾ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਦੇ ਲਈ ਔਖੇ ਰੂਪਾਂ ਦੀ ਲੋੜ ਨਹੀਂ ਪਵੇਗੀ। ਅਮਰੀਕਾ ਦੇ ਰੋਗ ਨਿਯੰਤਰਣ ਕੇਂਦਰਾਂ ਨੂੰ ਇਸ ਗਰਮੀ ਦੇ ਵਿੱਚ ਕੈਨੇਡਾ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਦੇ ਲਈ ਔਖੇ ਰੂਪਾਂ ਦੀ ਲੋੜ ਨਹੀਂ ਹੋਵੇਗੀ ਤੇ ਇਸੇ ਲਈ ਇਸ ਨੂੰ ਸੁਖਾਲਾ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਮਰੀਕਾ ਤੇ ਕੈਨੇਡਾ ਦੇ ਹੋਰ ਰੇਬੀਜ਼ ਮੁਕਤ ਦੇਸ਼ਾਂ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਲਈ ਯੋਜਨਾਬੱਧ ਨਿਯਮਾਂ ਨੂੰ ਛੱਡ ਦਿੱਤਾ ਗਿਆ ਹੈ। ਅਗਲੇ ਮਹੀਨੇ ਤੋਂ ਲਾਗੂ ਹੋਣ ਵਾਲੀਆਂ ਤਬਦੀਲੀਆਂ ਵੈਟਰਨਰੀ ਐਸੋਸੀਏਸ਼ਨਾਂ, ਸੈਰ ਸਪਾਟਾ ਉਦਯੋਗ ਤੇ ਕੈਨੇਡਾ ਦੇ ਵਿੱਚ ਸੰਘੀ ਸਰਕਾਰ ਦੁਆਰਾ ਪੈਨ ਕੀਤੀਆਂ ਗਈਆਂ ਸਨ। ਅਮਰੀਕਾ ਦੇ ਰੋਗ ਨਿਯੰਤਰਣ ਕੇਂਦਰਾਂ ਨੂੰ ਇਸ ਗਰਮੀ ਦੇ ਵਿੱਚ ਕੈਨੇਡਾ ਤੋਂ ਸਰਹੱਦ ਪਾਰ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਲਈ ਔਖੇ ਰੂਪਾਂ ਦੀ ਲੋੜ ਜਿਹੜੀ ਹੈ ਉਹ ਨਹੀਂ ਪਵੇਗੀ। ਏਜੰਸੀ ਨੇ ਮਈ ਦੇ ਵਿੱਚ ਨਵੇਂ ਨਿਯਮਾਂ ਦਾ ਐਲਾਨ ਕੀਤਾ ਸੀ, ਜਿਨ੍ਹਾਂ ਦਾ ਉਦੇਸ਼ ਰੇਬੀਜ਼ ਨੂੰ ਦੇਸ਼ ਤੋਂ ਬਾਹਰ ਰੱਖਣਾ ਸੀ। ਉਹਨਾਂ ਕਿਹਾ ਕਿ ਕੁੱਤਿਆਂ ਨੂੰ ਮਾਈਕਰੋਚਿਪ ਕਰਨ ਤੇ ਰੇਬੀਜ਼ ਦੇ ਵਿਰੁੱਧ ਟੀਕਾਕਰਨ ਤੇ ਦੋ ਫਾਰਮਾਂ ਦੇ ਸਮੇਤ ਇੱਕ ਪਸ਼ੂ ਚਿਕਿਤਸਕ ਦੁਆਰਾ ਦਸਤਖਤ ਕੀਤੇ ਜਾਣ ਦੀ ਲੋੜ ਹੈ। ਅਗਲੇ ਮਹੀਨੇ ਤੋਂ ਲਾਗੂ ਹੋਣ ਵਾਲੀਆਂ ਤਬਦੀਲੀਆਂ ਵੈਟਰਨਰੀ ਐਸੋਸੀਏਸ਼ਨਾਂ, ਸੈਰ ਸਪਾਟਾ ਉਦਯੋਗ ਤੇ ਕੈਨੇਡਾ ਵਿੱਚ ਸੰਘੀ ਸਰਕਾਰ ਦੇ ਦੁਆਰਾ ਪੈਨ ਕੀਤੀਆਂ ਗਈਆਂ ਸਨ। ਪਿਛਲੇ ਹਫ਼ਤੇ ਕੈਨੇਡੀਅਨ ਸਿਹਤ ਮੰਤਰੀ ਮਾਰਕ ਹਾਲੈਂਡ ਨੇ ਕਿਹਾ ਕਿ ਉਹਨਾਂ ਨੇ ਕੈਨੇਡਾ ਤੋਂ ਆਉਣ ਵਾਲੇ ਕੁੱਤਿਆਂ ਲਈ ਨਿਯਮਾਂ ਦੇ ਵਿੱਚ ਅੰਸ਼ਕ ਛੋਟ ਪ੍ਰਾਪਤ ਕੀਤੀ ਹੈ, ਪਰ ਪੂਰੀ ਛੋਟ ਲਈ ਜ਼ੋਰ ਦੇ ਰਹੇ ਨੇ। CDC ਦਾ ਕਹਿਣਾ ਹੈ ਕਿ ਜਿੰਨਾ ਚਿਰ ਕੁੱਤਾ ਪਿਛਲੇ ਮਹੀਨਿਆਂ ਤੋਂ ਘੱਟ ਜੋਖਮ ਵਾਲੇ ਜਾਂ ਰੇਬੀਜ਼ ਮੁਕਤ ਦੇਸ਼ ਵਿੱਚ ਹੈ, ਇਹ ਸਿਰਫ ਇੱਕ ਆਯਾਤ ਫਾਰਮ ਦੇ ਨਾਲ ਸਰਹੱਦ ਪਾਰ ਕਰ ਸਕਦਾ ਹੈ, ਜੋ ਯਾਤਰਾ ਦੇ ਦਿਨ ਆਨਲਾਈਨ ਪੂਰਾ ਕੀਤਾ ਜਾ ਸਕਦਾ ਹੈ। ਇਹ ਕਹਿੰਦੇ ਨੇ ਕਿ ਤਬਦੀਲੀਆਂ ਜਨਤਾ, ਉਦਯੋਗ ਤੇ ਵੱਖ-ਵੱਖ ਦੇਸ਼ਾਂ ਤੋਂ ਫੀਡਬੈਕ ਤੇ ਆਧਾਰਿਤ ਹਨ। ਡੈਲਟਾ ਏਅਰਲਾਈਨਜ਼ ਨੇ ਇੱਕ ਨੁਕਸਾਨਦਾਰ ਸਾਫਟਵੇਅਰ ਅਪਡੇਟ ਤੋਂ ਲਗਾਤਾਰ ਚੌਥੇ ਦਿਨ ਵੀ ਕਾਫੀ ਸੰਘਰਸ਼ ਦੇਖਿਆ। ਹੋਰ ਕੈਰੀਅਰ ਜਿਹੜੇ ਨੇ ਉਹ ਸੋਮਵਾਰ ਨੂੰ ਸੇਵਾ ਵਿਘਨ ਦੇ ਲਗਭਗ ਸਧਾਰਨ ਪੱਧਰਾਂ ਦੇ ਉੱਤੇ ਤਾਂ ਵਾਪਸ ਆ ਰਹੇ ਨੇ। ਦੁਨੀਆ ਭਰ ਦੀਆਂ ਏਅਰਲਾਈਨਾਂ ਹਸਪਤਾਲਾਂ ਤੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰਨ ਵਾਲੇ ਆਊਟੇਜ ਦੇ ਪ੍ਰਤੀ ਡੈਲਟਾ ਦੇ ਮੁਕਾਬਲੇ ਕਮਜ਼ੋਰ ਪ੍ਰਤੀਕਿਰਿਆਵਾਂ ਦੀ ਚਮਕ ਨੂੰ ਤੇਜ਼ ਕੀਤਾ ਜਾ ਰਿਹਾ ਹੈ। ਟਰਾਂਸਪੋਰਟਰਸ ਜਿਹੜੇ ਨੇ ਉਹਨਾਂ ਦਾ ਟਰਾਂਸਪੋਰਟੇਸ਼ਨਸ ਦੇ ਸੈਕਟਰੀ ਨੇ ਕਿਹਾ ਕਿ ਉਹਨਾਂ ਦੀ ਏਜੰਸੀ ਨੂੰ ਡੈਲਟਾ ਦੇ ਬਾਰੇ ਸੈਂਕੜੇ ਸ਼ਿਕਾਇਤਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਈਆਂ ਨੇ ਤੇ ਉਹ ਉਮੀਦ ਕਰਦੇ ਨੇ ਕਿ ਏਅਰਲਾਈਨ ਦੇਰੀ ਨਾਲ ਆਉਣ ਵਾਲੇ ਯਾਤਰੀਆਂ ਦੇ ਲਈ ਹੋਟਲ ਤੇ ਭੋਜਨ ਮੁਹੱਈਆ ਕਰਵਾਏਗੀ ਤੇ ਗਾਹਕਾਂ ਨੂੰ ਤੁਰੰਤ ਰਿਫੰਡ ਵੀ ਜਾਰੀ ਕੀਤਾ ਜਾਏਗਾ। ਕੁਝ ਹਵਾਈ ਅੱਡਿਆਂ ਤੇ ਅਜੇ ਵੀ ਦੇਰੀ ਦੇਖੀ ਜਾ ਰਹੀ ਹੈ, ਜੋ ਕਿ ਇੱਕ ਨੁਕਸਾਨਦਾਰ ਸਾਫਟਵੇਅਰ ਅਪਡੇਟ ਤੋਂ ਬਾਅਦ ਜਾਰੀ ਹੋਇਆ ਹੈ। ਜਦੋਂ ਦੁਨੀਆ ਭਰ ਦੇ ਵਿੱਚ ਤਬਾਹੀ ਮਚ ਗਈ ਸੀ ਤਾਂ ਲਗਭਗ ਸਾਰੀਆਂ ਏਅਰਲਾਈਨਾਂ ਦੁਆਰਾ ਕਈ ਉਡਾਨਾਂ ਨੂੰ ਰੋਕ ਦਿੱਤਾ ਗਿਆ ਸੀ, ਪਰ ਪ੍ਰਭਾਵ ਘਟ ਰਿਹਾ ਹੈ। ਫਲਾਈਟ ਅਵੇਅਰ ਦੇ ਨਵੇਂ ਅੰਕੜਿਆਂ ਦੇ ਅਨੁਸਾਰ ਸੋਮਵਾਰ ਦੀ ਸ਼ੁਰੂਆਤ ਦੇ ਵਿੱਚ ਯੂਐਸ ਦੇ ਅੰਦਰ ਬਾਹਰ ਕੁੱਲ ਰੱਦ ਹੋਣ ਦੀ ਗਿਣਤੀ 758 ਸੀ, ਜੋ ਕਿ ਛੁੱਟੀ ਦੇ ਬਿਨਾਂ ਆਮ ਨਾਲੋਂ ਵੱਧ ਹੈ। ਰੱਦ ਹੋਣ ਵਾਲੀਆਂ ਜ਼ਿਆਦਾਤਰ ਉਡਾਨਾਂ ਜਿਹੜੀਆਂ ਨੇ ਉਹ ਡੈਲਟਾ ਏਅਰਲਾਈਨਜ਼ ਦੀਆਂ ਸਨ। ਡੈਲਟਾ ਨੇ 626 ਰੱਦ ਹੋਣ ਦੀਆਂ ਰਿਪੋਰਟਾਂ ਕੀਤੀਆਂ ਤੇ ਸਾਰੀਆਂ ਰੱਦ ਹੋਣ ਕੀਤੀਆਂ ਉਡਾਨਾਂ ਦਾ ਲਗਭਗ 83% ਹੈ। ਡੈਲਟਾ ਦੇ ਚੀਫ ਐਗਜ਼ੀਕਿਊਟਿਵ ਐਡ ਬੈਸਟੀਅਨ ਨੇ ਗਾਹਕਾਂ ਨੂੰ ਸੁਨੇਹਾ ਦਿੰਦੇ ਕਿਹਾ ਹੈ ਕਿ ਏਅਰਲਾਈਨ ਆਊਟੇਜ ਤੋਂ ਬਾਅਦ ਕੰਮ ਨੂੰ ਮੁੜ ਬਹਾਲ ਕਰਨਾ ਜਾਰੀ ਹੈ। ਉਹਨਾਂ ਕਿਹਾ ਕਿ ਡੈਲਟਾ ਦੇ ਸੰਚਾਲਨ ਦੇ ਵਿੱਚ ਵਿਰਾਮ ਦੇ ਨਤੀਜੇ ਵਜੋਂ 3500 ਤੋਂ ਵੱਧ ਡੈਲਟਾ ਕਨੈਕਸ਼ਨ ਕੈਂਸਲ ਤੇ ਪੋਸਟਪੋਨ ਉਡਾਨਾਂ ਨੇ। ਡੈਲਟਾ ਪ੍ਰਭਾਵਿਤ ਗਾਹਕਾਂ ਨੂੰ ਛੋਟਾਂ ਦੀ ਪੇਸ਼ਕਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਟੈਕਨੋਲੋਜੀ ਸਮੱਸਿਆ ਗਰਮੀਆਂ ਦੇ ਸਭ ਤੋਂ ਵਿਅਸਤ ਯਾਤਰਾ ਵਾਲੇ ਹਫ਼ਤੇ ਦੇ ਅੰਤ ਵਿੱਚ ਆਈ ਹੈ, ਜਿਸ ਵਿੱਚ ਜਿਹੜੇ ਹੋਰ ਵੀ ਬੁੱਕ ਕੀਤੇ ਲੋਡ 90% ਤੋਂ ਵੱਧ ਸਨ ਔਰ ਸਾਡੀ ਮੁੜ ਰਿਹਾਇਸ਼ ਸਮਰੱਥਾਵਾਂ ਨੂੰ ਸੀਮਿਤ ਕਰਦੇ ਹੋਏ ਡੈਲਟਾ ਦੁਆਰਾ ਇਸ ਦੇ ਚਾਲਕਾਂ ਨੂੰ ਟਰੈਕ ਕਰਨ ਲਈ ਵਰਤੇ ਗਏ ਸਾਧਨਾਂ ਵਿੱਚੋਂ ਇੱਕ ਪ੍ਰਭਾਵਿਤ ਹੋਇਆ ਸੀ ਤੇ ਸਿਸਟਮ ਆਊਟੇਜ ਦੁਆਰਾ ਸ਼ੁਰੂ ਕੀਤੇ ਗਏ ਬੇਮਿਸਾਲ ਤਬਦੀਲੀਆਂ ਦੀ ਪ੍ਰਕਿਰਿਆ ਕਰਨ ਦੇ ਵਿੱਚ ਅਸਮਰਥ ਸੀ। ਫਲਾਈਟ ਅਵੇਅਰ ਦੇ ਅਨੁਸਾਰ ਖਰਾਬ ਮੌਸਮ ਦੇ ਕਾਰਨ ਵੀ ਦੱਖਣ ਪੂਰਬ ਵਿੱਚ ਦੇਰੀ ਹੋਈ, ਜਿਸ ਵਿੱਚ ਐਟਲਾਂਟਾ ਵੀ ਸ਼ਾਮਿਲ ਹੈ, ਜਿੱਥੇ ਡੈਲਟਾ ਏਅਰਲਾਈਨਜ਼ ਆਧਾਰਿਤ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।